ਹਾਂ کافی ਲੋਕਾਂ ਨੇ ਇਸ ਗੱਲ ਤੇ ਟਵੀਟ ਵੀ ਕੀਤਾ ਦਾਸਰੇ ਵੀ ਕੀਤਾ ਸੀ ਸਤਸੰਗਤ ਜੀ ਮੈਂ ਇੰਪੋਰਟੈਂਟ ਜਿਹੜਾ ਮੈਂ ਸਵਾਲ ਅੱਜ ਪੰਜਾਬ ਦੇ ਲੋਕਾਂ ਕੀ ਯਾ ਗੱਲ ਆਪਦੀ ਰੱਖਣਾ ਚਾਹੁੰਦਾ ਕਿ ਸਾਨੂੰ ਹਿਸਟਰੀ ਕਿਸ ਤਰ੍ਹਾਂ ਜੱਜ ਕਰੂਗੀ ਕਿ ਲੋਕ ਆਉਣ ਵਾਲੀ ਪੀੜ੍ਹੀ ਸਾਨੂੰ ਇਸ ਗੱਲ ਲਈ ਮਾਫ ਕਰੂਗੀ ਕਿ ਅਸੀਂ ਸਾਇਲੈਂਟ ਸਪੈਕਟੇਟਰ ਬਣ ਕੇ ਰਹਿ ਗਏ ਜੋ ਪੰਜਾਬ 'ਚ ਅੱਜ ਹਾਲਾਤ ਬਣੇ ਹੋਏ ਦੇਖੋ ਲੋਕਾਂ ਨੇ ਪੰਜਾਬ ਦੇ ਲੋਕਾਂ ਨੇ ਬੜੀ ਆਸ ਤੇ ਉਮੀਦ ਨਾਲ ਬਦਲਾਵ ਦੇ ਨਾਂ ਤੇ ਅਰਵਿੰਦ ਕੇਜਰੀਵਾਲ ਨੂੰ ਔਰ ਭਗਵੰਤ ਮਾਨ ਦੀ ਪਾਰਟੀ ਨੂੰ ਵੋਟਾਂ ਦਿੱਤੀਆਂ ਮਗਰ ਕੀ ਇਸ ਬਦਲਾਵ ਲਈ ਦਿੱਤੀਆਂ ਸੀ ਜਿੰਨੇ ਵੀ ਵਹਿਦੇ ਚਾਹੇ ਉਹ ਕਰਪਸ਼ਨ ਸੀ ਚਾਹੇ ਉਹ ਲਾਅ ਨਾਅਰਡਰ ਦੀ ਸਿਚੁਏਸ਼ਨ ਸੀ ਚਾਹੇ ਉਹ ਪੰਜਾਬੀਆਂ ਨੂੰ ਨੌਕਰੀ ਦੇਣ ਦੀ ਗੱਲ ਸੀ ਗੱਲ ਹਰ ਵੇਲੇ ਇਹ ਪੰਜਾਬ ਤੇ ਪੰਜਾਬੀਅਤ ਨੂੰ ਅੱਗੇ ਰੱਖ ਕੇ ਕਰਦੇ ਸਨ ਮਗਰ ਅਸਲੀਅਤ ਕੀ ਹੈ ਅਸਲੀਅਤ ਇਹ ਹੈ ਕਿ ਇੱਕ ਧੋਖ ਸੀ ਝੂਠ ਸੀ ਫਰਾਡ ਸੀ ਔਰ ਅੱਜ ਇਹ ਸਾਰੀ ਗੱਲਾਂ ਸਾਬਤ ਹੋ ਰਹੀਆਂ ਨੇ ਜਿਹੜਾ ਦਿੱਲੀ ਦੇ ਰਿਮੋਟ ਕੰਟਰੋਲ ਤੋਂ ਪੰਜਾਬੀ ਜਿਹੜੀ ਖੁਦਮੁਖਤਿਆਰੀ ਦੀ ਗੱਲ ਕਰਦੇ ਆ ਕਿ ਅਸੀਂ ਆਪਦੇ ਫੈਸਲੇ ਆਪ ਕਰਨੇ ਆ ਅਸੀਂ ਸੈਲਫ ਡਿਟਰਮੀਨੇਸ਼ਨ ਪੰਜਾਬੀ ਬਾਰਡਰ ਦੇ ਇਹ ਬਹਾਦਰ ਲੋਕ ਜਿਨ੍ਹਾਂ ਨੇ ਇੱਕ ਜੰਗ ਨਹੀਂ ਅਨੇਕਾ ਜੰਗਾਂ 'ਚ ਦੁਸ਼ਮਣਾਂ ਨੂੰ ਮੂੰਹ ਤੋੜਵਾ ਜਵਾਬ ਦਿੱਤਾ ਦੇਸ਼ ਦੀ ਆਜ਼ਾਦੀ ਖਾਤਰ ਦੇਸ਼ ਦੇ ਅਨਾਜ ਦੇ ਭੰਡਾਰ 'ਚ ਯਕ ਜਦ ਜਦ ਚੁਣੌਤੀਆਂ ਆਈਆਂ ਨੇ ਇਸ ਦੇਸ਼ ਨੂੰ ਜਾਂ ਇਨਸਾਨੀਅਤ ਨੂੰ ਪੰਜਾਬੀਆਂ ਦਾ ਰੋਲ ਨੂੰ ਦੁਨੀਆਂ ਨੇ ਸਲਾਮ ਕੀਤਾ ਅਫਸੋਸ ਦੀ ਗੱਲ ਕਿ ਅੱਜ ਪੰਜਾਬ ਦੇ ਹਿੱਤਾਂ 'ਚ ਕਿਸ ਤਰੀਕੇ ਨਾਲ ਢਾਕੇ ਮਾਰੇ ਜਾ ਰਹੇ ਆ ਔਰ ਅਸੀਂ ਚੁੱਪ ਕਰਕੇ ਬੈਠੇ ਆ ਅੱਜ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਸਰੋਬਨੀ ਆਕਾਲੀ ਦਲ ਕਾਂਗਰਸੀ ਦੀਆਂ ਸਰਕਾਰਾਂ ਲੱਖ ਮਾਰੀਆਂ ਹੋਣੀਆਂ ਮੇਰੇ ਵੀਰੋ ਮੈਂ ਮੰਨਦਾ ਕੰਮੀ ਪੇਸ਼ੀਆਂ ਰਹਿ ਗਈਆਂ ਉਹਨੀਆਂ ਮਗਰ ਇਸ ਕਿਸਮ ਦੀ ਨਲੈਕੀ ਜੋ ਅੱਜ ਦੀ ਸਰਕਾਰ ਵਖਾ ਰਹੀ ਹੈ ਇਸ ਕਿਸਮ ਦਾ ਫਰਾਡ ਝੂਠ ਕੁਫਰ ਜੋ ਭਗਵੰਤ ਮਾਨ ਵੱਲੋਂ ਜਾਂ ਕੇਜਰੀਵਾਲ ਵੱਲੋਂ ਵੇਚਿਆ ਜਾ ਰਿਹਾ ਬੋਲਿਆ ਜਾ ਰਿਹਾ ਇਹ ਜਿਹੇ ਹਾਲਾਤ ਕਦੇ ਨਹੀਂ ਪੜੇ ਸੀ ਕਿ ਪੰਜਾਬ ਦੇ ਪਾਣੀਆਂ ਦੀ ਰਖਵਾਲੀ ਇਹ ਦਿੱਲੀ ਵਾਲੇ ਕਰ ਸਕਦੇ ਡਰਾਮਾ ਕਰਦੇ ਰੋਜ਼ ਜਾ ਕੇ ਬੀਬੀਐਮਪੀ ਤੇ ਤੁਸੀਂ ਸਮਝਦੇ ਹੋ ਜਿਹੜਾ ਪਿਛਲੇ 3 ਸਾਲ ਕੇਜਰੀਆਲ ਦੇ ਅੱਗੇ ਨਹੀਂ ਬੋਲਿਆ ਜਦੋਂ ਕੇਜਰੀਆਲ ਕਹਿੰਦਾ ਸੀ ਕਿ ਪੰਜਾਬ ਦਾ ਪਾਣੀ ਦਿੱਲੀ ਨੂੰ ਆਵੇ ਸੁਸ਼ੀਲ ਗੁਪਤਾ ਜਿਹੜਾ ਇਹਨਾਂ ਦਾ ਮੈਂਬਰ ਰਾਜ ਸਭਾ ਇੰਚਾਰਜ ਸੀ ਹਰਿਆਣੇ ਦਾ ਦੇਰਾ ਕਹਿੰਦਾ ਸੀ ਸਰਕਾਰ ਬਣ ਲੈਣ ਦਿਓ ਹਰਿਆਣੇ 'ਚ ਪੰਜਾਬ 'ਚ ਸਾਡੀ ਅੱਗੇ ਸਰਕਾਰ ਹੈ ਇਹਨਾਂ ਐਸਵਾਈਐਲ 'ਚੋਂ ਪਾਣੀ ਨਿਕਲੂਗਾ ਹਲਿਆਣੇ ਦੇ ਕੋਨੇ-ਕੋਨੇ ਤੇ ਪਹੁੰਚਾਵਾਂਗੇ ਜਿੱल्ली ਤੱਕ ਪਹੁੰਚਾਵਾਂਗੇ ਕੈਨ ਯੂ ਐਵਰ ਬਲੀਵ ਕਿ ਇਹ ਲੋਕ ਪੰਜਾਬ ਨੂੰ ਸੱਚੇ ਹੋਣਗੇ ਕੱਲ ਕਮਾਲ ਹੋ ਗਈ ਪਹਿਲਾਂ ਰਾਜ ਸਭਾ ਦੇ ਮੈਂਬਰ ਪਾਰਲੀਮੈਂਟ ਪੰਜਾਬ ਨੂੰ ਬਾਹਰ ਹੀ ਲਏ ਬੜਾ ਰੋੜਾ ਪਿਆ ਕਿ ਇਹ ਪੰਜਾਬ ਦੇ ਮੁੱਦੇ ਕਦੇ ਚੁੱਕਣਗੇ ਨਹੀਂ ਭਾਈ ਉਹ ਸੱਚ ਸਾਬਤ ਹੋਇਆ ਨਹੀਂ ਚੁੱਕੇ ਕੱਲ ਤਾਂ ਕਮਾਲ ਹੀ ਹੋ ਗਈ ਇੱਕ ਟੈਕਨੀਕਲ ਪੋਸਟ ਹੈ ਚੇਅਰਮੈਨ ਪੋਲੂਸ਼ਨ ਕੰਟਰੋਲ ਬੋਰਡ ਜਿੱਥੇ ਇੰਜੀਨੀਅਰ ਦੀ ਡਿਗਰੀ ਹੋਣੀ ਜ਼ਰੂਰੀ ਹੈ ਕਿ ਪੰਜਾਬ 'ਚ ਕੋਈ ਇਹ ਜਾ ਬਚਿੰਦਾ ਨਹੀਂ ਸੀ ਤੁਮੋਂ ਇਹ ਗੱਲ ਸਮਝ ਲੈਣੀ ਚਾਹੀਦੀ ਕਿ ਚੇਅਰਮੈਨ ਪੋਲੂਸ਼ਨ ਕੰਟਰੋਲ ਬੋਰਡ ਕਿਉਂ ਇੱਥਾਨੇ ਬਾਹਰਲਾ ਲਾਇਆ ਕੰਜੀਰੀਵਾਲ ਸਾਹਿਬ ਨੇ ਆਪਣਾ ਬੰਦਾ ਲਾਇਆ ਦਿੱਲੀ ਤੋਂ ਇੱਕ ਗੱਲ ਤਾਂ ਸਾਬਤ ਹੋ ਗਈ ਕਿ ਪੰਜਾਬ 'ਚ ਸਾਰੇ ਨਾਇਕ ਕੋਈ ਲੈ ਕੇ ਇਹਨਾਂ ਨੂੰ ਦੱਸਿਆ ਦੂਜਾ ਇਸ ਲਈ ਲਾਇਆ ਕਿ ਦੇ ਵਾਂਟ ਟੂ ਕੰਟਰੋਲ ਇੰਡਸਟਰੀ ਇੰਡਸਟਰੀਅਲਿਸਟ ਨੂੰ ਉਹਨਾਂ ਦੀ ਸੰਘੀ ਨਾਪ ਕੇ ਪੈਸੇ ਕਢਾਉਣਾ ਚਾਹੁੰਦੇ ਇਸ ਲਈ ਲਾਇਆ ਪੈਸੇ ਕਮਾਉਣ ਦਾ ਜ਼ਰੀਆ ਬਣ ਗਿਆ ਹੈ ਦੂਜਾ ਆ ਆ ਦੀਪਕ ਚੋਹਾਨ ਕੀ ਪ੍ਰਾਪਤੀ ਹੈ ਭਾਈ ਯੂਪੀ ਵਾਲੇ ਦੀ ਸਿਰਫ ਇਹ ਕੀ ਇਹ ਸੰਦੀਪ ਫਾਟਕ ਦਾ ਪੀ ਹੈ ਕੀ ਪੰਜਾਬ ਐਡਾ ਡਿਗਜੂ ਔਰ ਕੇਜਰੀਵਾਲ ਸਾਹਿਬ ਕੀ ਭਗਵੰਤ ਮਾਲ ਐਡਾ ਨਿਕੰਮਾ ਐਡਾ ਕੰਪਰੋਮਾਈਜ਼ਰ ਔਰ ਲੋਕ ਕੀ ਗੱਲ ਕਹਿੰਦੇ ਨੇ ਕੀ ਵੀਟ ਭਗਵੰਤ ਮਾਨ ਦੀ ਕੋਈ ਇਹੋ ਜਿਹਾ ਸਬੂਤ ਕੋਈ ਵੀਡੀਓ ਕਿ ਸਭ ਨੂੰ ਪਤਾ ਸਭ ਨੂੰ ਪਤਾ ਖਾਣ ਪੀਣ ਦਾ ਆਦੀ ਹੈ ਸਭ ਨੂੰ ਪਤਾ ਚਵਾਲ ਡੈਮ ਦੇ ਰੌਲੇ ਜਰਮਨੀ ਦੇ ਜਹਾਜ਼ ਚੜਨ ਦੇ ਰੌਲੇ ਹੋਰ بڑے ਰੌਲੇ ਨੇ ਕਿ ਉਹ ਇਹਨੂੰ ਦਿਖਾ ਕੇ ਉਹ ਚੀਜ਼ਾਂ ਡਰਾ ਲਿਆ ਗਿਆ ਔਰ ਇੱਕ ਉੱਭੀ ਮਾਰੀ ਜਾਂਦਾ ਅੱਖਾਂ ਮੀਟ ਕੇ ਅੰਗੂਠੇ ਲਾਈ ਜਾਂਦਾ ਕਿ ਜਿਹੜਾ ਮਰਜ਼ੀ ਕਰ ਲੋ ਮੇਰਾ ਸੱਚ ਲੋਕਾਂ ਅੱਗੇ ਨਾ ਦੱਸਿਓ ਨਹੀਂ ਤਾਂ ਮੇਰਾ ਕੀ ਬਣੂ ਰੌਲਾ ਇਸ ਗੱਲ ਦਾ ਵੀ ਪੈਂਦਾ ਕਿ ਪੈਸੇ ਆ ਬਹੁਤ ਪੈਸੇ ਬਣਾਏ ਗਏ ਆ ਮਾਈਨਿੰਗ ਦੇ ਥਰੂ ਹੋਰ ਮੈਟਮਿਆ ਦੇ ਥਰੂ ਤੇ ਆਸਟ੍ਰੇਲੀਆ ਦੇ ਰੌੜੇ ਪੈਂਦੇ ਬੜਾ ਕੁਛ ਆ ਇਹ ਸਭ ਕੁਝ ਸਮ ਜਾਗ ਕੇ ਅਗਲੇ ਆਉਣ ਵਾਲੇ ਸਮੇਂ ਚ ਆ ਜਾਣਾ ਮਗਰ ਕੀ ਵੀਲ ਬੀ ਪੰਜਾਬੀਓ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਵੀਲ ਬੀ ਸਾਇਲੈਂਟ ਸਪੈਕਟੇਟਰ ਚੁੱਪ ਕਰਕੇ ਵੇਖੀ ਜਾਵਾਂਗੇ ਨਹੀਂ ਭਾਈ ਗੁਰੂ ਸਹਿਬਾਨਾ ਨੇ ਤੁਹਾਨੂੰ ਚੁੱਪ ਕਰਕੇ ਟੱਕੇ ਛਾਈ ਧੂਖਾ ਇਹ ਬਰਦਾਸ਼ਤ ਕਰਨ ਨੂੰ ਨਹੀਂ ਕਿਹਾ ਜਾਗੋ ਰੈਬਰ ਕੁਮਾਰ ਅਰਗੇ ਜਿਹੜਾ ਇਹ ਪੰਜਾਬ ਦੀ ਇੱਜ਼ਤ ਨਹੀਂ ਕਰਦਾ ਜੋ ਪੰਜਾਬ ਚਲਾ ਰਿਹਾ ਹੈ ਸ਼ਰਾਬ ਦੇ ਘਟਾਲੇ ਦਾ ਸੁਸੋਧਿਆ ਜੈਨ ਵਿਜੇਨੈਰ ਉਹ ਪੰਜਾਬ ਚਲਾ ਰਿਹਾ ਹੈ ਕੀ ਇਹ ਪੰਜਾਬ ਦੀ ਰਖਵਾਲੀ ਕਰ ਸਕਣਗੇ ਰਕੇਸ਼ ਕੁਮਾਰ ਗੋਇਲ ਜੀ ਚੇਅਰਮੈਨ ਰੇਰਾ ਜਮੀਨਾਂ ਦੀ ਜੰਨੀਆਂ ਕਲੋਨੀਆ ਪਾਸ ਹੋਣੀਆਂ ਉਹ ਬੰਦਾ ਲਾਦਾ ਦਿੱਲੀ ਦਾ ਆਪ ਦਾ ਮੁਛਦਾਵਾਲ ਕਿ ਮੇਰੇ ਤੋਂ ਬਗੈਰ ਪੱਤਾ ਲਹਿਲੇ ਜਿਵੇਂ ਮਰਜ਼ੀ ਸੰਗੀ ਨੱਪੀ ਜਾਵਾ ਡਿਵੈਲਪਰਾਂ ਦੀ ਸਤਿਆਪ ਗੋਪਾਲ ਚੇਅਰਮੈਨ ਰੇਰਾ ਰਕੇਸ਼ ਕੁਮਾਰ ਗੋਇਲ ਆਦਲ ਆਜ਼ਮੀ ਡਾਕਟਰ சதਬੀਰ 베ਦੀ ਜਿਹੜਾ ਚੇਅਰਪਰਸਨ ਪੰਜਾਬ ਸਕੂਲ এডੂਕੇਸ਼ਨ ਬੋਰਡ ਲਾਤਾ ਸੀਗਾ ਬੜੀ ਲੰਮੀ ਲਿਸਟ ਐਜੀ ਦਫਤਰ ਚ ਲਾ ਪ੍ਰੋਫੈਸ਼ਨਲਸ ਮੈਂਬਰ ਪਾਰਲੀਮੈਂਟ ਸੁਸ਼ੀਲ ਕੁਮਾਰ ਗੁਪਤਾ ਬਿਯੋਗਾ ਇਨਸਟ੍ਰਕਟਰ ਮੈਂ ਲਿਸਟ ਲੈਣ ਲੱਗੇ ਇਹ ਨੈਵਰ ਐਂਡਿੰਗ ਲਿਸਟ ਹੈ ਇਸ ਲਈ ਅੱਜ ਮੈਂ ਅਪੀਲ ਕਰਦਾ ਕਿ ਅੱਜ ਪੰਜਾਬੀਓ ਜਾ ਕੋ ਸਾਢੇ 3 ਸਾਲ ਯੂ ਹੈਵ ਟੋਲਰੇਟਡ ਹਰ ਕਿਸਮ ਦਾ ਝੂਠ ਅੱਜ ਮੌਕਾ ਹਰ ਗਲੀ ਚ ਘੇਰੋ ਹਰ ਉੱਚੇ ਕੂਚੇ ਚ ਘੇਰੋ ਔਰ ਇਹਨਾਂ ਨੂੰ ਕਹੋ ਕਿ ਪੰਜਾਬੀਆਂ ਨੇ ਜੇ ਤੁਹਾਡੇ ਤੇ ਵਿਸ਼ਵਾਸ ਕੀਤਾ ਨਾ ਤੇ ਜੇ ਪੰਜਾਬੀਆਂ ਨੂੰ ਕੋਈ ਧੋਖਾ ਦਿੰਦਾ ਧੱਕਾ ਕਰਦਾ ਝੂਠ ਬੋਲਦਾ ਤੇ ਪੰਜਾਬੀਆਂ ਚ ਇੰਨੀ ਹਿੰਮਤ ਇੰਨਾ ਜਸਬਾ ਇੰਨੀ ਗੁਰੂ ਦੀ ਬਖਸ਼ਿਸ਼ ਜ਼ਰੂਰ ਹੈ ਕਿ ਫੇਰ ਉਹਨਾਂ ਨੂੰ ਬੰਦੇ ਦਾ ਪੁੱਤ ਬਣਾਉਣ ਦੀ ਵੀ ਸਮਰੱਥਾ ਰੱਖਦੀ ਹੈ ਇਸ ਲਈ ਇਹ ਗੱਲ ਤੁਹਾਡੀ ਉਹਨਾਂ ਵਾਲੀ ਪੀੜ੍ਹੀ ਦੀ ਹੈ ਇਹ ਗੱਲ ਪੰਜਾਬ ਦੇ ਹਿੱਤਾਂ ਦੀ ਤੇ ਹੱਕਾਂ ਦੀ ਹੈ ਕੇਵਲ ਤੇ ਕੇਵਲ ਖਾਫੀ ਵਰਦੀ ਅੱਗੇ ਜਿਹੜੀ ਵਰਦੀ ਦੀ ਤਨਖਾਹ ਤੁਸੀਂ ਦਿੰਦੇ ਹੋ ਉਹਨਾਂ ਦੇ ਡੰਡੇ ਤੋਂ ਨਾ ਡਰੋ ਲੜਾਈ ਲੜੋ ਇਕੱਠੇ ਹੋ ਔਰ ਪੰਜਾਬ ਦੇ ਫੈਸਲੇ ਪੰਜਾਬੀਕਰਨ ਦਿੱਲੀ ਤੋਂ ਜਿਹੜੇ ਰਿਜੈਕਟ ਹੋਏ ਗੇਜਰੀਆਲ ਦਿੱਲੀ ਤੋਂ ਰਿਜੈਕਟਡ ਮਾਲ ਸਾਰਾ ਆ ਕੇ ਪੰਜਾਬ ਦੇ ਕਦੇ ਹਿੱਤਾਂ ਦੀ ਗੱਲ ਨਹੀਂ ਕਰੂੰ ਪੰਜਾਬ ਨੂੰ ਧੋਖਾ ਦਊ ਪੰਜਾਬ ਦਾ ਨੁਕਸਾਨ ਕਰੂੰ ਫਿਰ ਬਹਿ ਕੇ ਗੱਲ ਕਰੋਗੇ ਕਿ ਜੀ ਉਸ ਵੇਲੇ ਕਾਂਗਰਸ ਨੇ ਐ ਕਰਤਾ ਫਿਰ ਕਹੋਗੇ ਉਸ ਵੇਲੇ ਆਮ ਆਦਮੀ ਪਾਰਟੀ ਨੇ ਇਸ ਤਰ੍ਹਾਂ ਕਰਤਾ ਅੱਜ ਟੂਡੇ ਟਾਈਮ ਹੈਜ਼ ਕਮ ਟੂ ਟੇਕ ਕੰਟਰੋਲ ਆਫ ਦ ਸਿਚੁਏਸ਼ਨ ਆਜ ਕਰੂੰਗਾ ਮੀਨ ਕਰੂੰਗਾ ਕਿ ਪੰਜਾਬੀ ਹਰ ਜਗ੍ਹਾ ਇਹਨਾਂ ਦੇ ਇਹਨਾਂ ਗਲਤ ਫੈਸਲਿਆਂ ਦਾ ਵਿਰੋਧ ਕਰਨਗੇ ਔਰ ਇਹਨਾਂ ਨੂੰ ਐਕਸਪੋਜ਼ ਕਰਨਗੇ